ਤੇ ਤੇਰੀ ਮਾਂ ਨੂੰ ਕਹਿ ਦੇ ਭਾਈ ਵੀ ਸੂਟ ਵਧੀਆ ਆਉਣ, ਕੱਪੜੇ ਜਿਹੜੇ ਸਾਰੇ ਟੱਬਰ ਦੇ, ਠੀਕ ਹੈ? ਤੇ ਨਾਲੇ ਤੈਨੂੰ ਪਹਿਲੀ ਸਰਗੀ ਹੈ।
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ਼੍ਰੀ ਅਕਾਲ ਪੁੱਤ।
ਬੇਬੇ, ਆ ਸੂਟ ਫੜਾਣਾ ਸੀ, ਅਰਸ਼ ਕਿੱਥੇ ਆ?
ਅੱਛਾ, ਕਿਵੇਂ ਸੂਟ ਕਿਵੇਂ?
ਇਹ ਮੇਰੀ ਮੰਮੀ ਹੋਰ ਫੜਾ ਗਏ ਸੀਗੇ, ਵਰਤਾਂ ਦੇ 2 ਦਿਨ ਹੀ ਰਹਿ ਗਏ, ਫਿਰ ਕਹਿੰਦੇ ਸੂਟ ਸਿਵਾ ਲੂਗੀ ਤੇ ਸੂਟ ਸਿਉਣਾ ਸੀਗਾ ਅਰਸ਼ ਤੋਂ।
ਅੱਛਾ।
ਹਾਂ।
ਕੋਈ ਨਹੀਂ, ਬਣਾ ਦੂਗੀ। ਤੇ ਇਹ ਸਰਗੀ ਦਾ ਸੂਟ ਹੈ, ਪਹਿਲਾਂ ਹੀ ਦੇ ਤੇ।
ਹਾਂ, ਖਾਣ ਪੀਣ ਦਾ ਸਮਾਨ ਬਾਅਦ ਦੇ ਦੇਣਗੇ।
ਅੱਛਾ ਅੱਛਾ।
ਤੇ ਸੂਟ ਮੈਂ ਪਹਿਲਾਂ ਹੀ ਮੰਗਾ ਲਏ ਸੀਗੇ, ਮੇਰੀ ਮੰਮੀ ਹੋਰ ਦੇ ਗਏ ਸੀਗੇ।
ਠੀਕ ਹੈ, ਕੋਈ ਨਹੀਂ, ਬਣਾ ਦੂਗੀ, ਰੱਖ ਜਾ।
ਠੀਕ ਹੈ ਬੇਬੇ, ਇਹਦੇ ਚ ਹੀ ਮਿਰਚ ਹੈ ਬੇਬੇ।
ਅੱਛਾ, ਕੋਈ ਨਹੀਂ।
ਕਹਿ ਦਿਓ ਅਰਸ਼ ਨੂੰ।
ਠੀਕ ਹੈ। ਲੈ ਦੇਖ ਲੈ, ਮੇਰੀ ਨੂੰਹ ਦੇ ਤਾਂ ਹਾਲਤ ਨਹੀਂ ਕੋਈ, ਉਹਦਾ ਵੀ ਵਰਤ ਤਾਂ ਹੋਊਗਾ, ਕੱਪੜੇ ਲੀੜੇ ਤਾਂ ਉਹਨੂੰ ਵੀ ਚਾਹੀਦੇ ਆ। ਕਹਿਣੀ ਆ ਜਾ ਕੇ ਉਹਨੂੰ, ਤੇਰੇ ਪੇਕਿਆਂ ਦੀ ਕੋਈ ਗੱਲਬਾਤ ਹੀ ਨਹੀਂ ਹਲੇ, ਉਹਨੇ ਵੀ ਬਣਾਉਣੀ ਹੈ, ਪਹਿਲੀ ਸਰਗੀ ਉਹਦੀ ਵੀ। ਕਰਦੀ ਆ ਗੱਲ ਅਰਸ਼ ਨਾਲ। ਆ ਦੇਖ ਨਾ ਅਰਸ਼, ਉਹ ਗੁਆਂਢੀਆਂ ਦੀ ਬਹੂ ਦੇ ਕੇ ਗਈ ਹੈ ਸੂਟ, ਕੀ ਨਾਂ ਉਹਦਾ, ਜੱਸੀ ਹੈਂ?
ਹਾਂਜੀ ਮੰਮੀ ਜੀ।
ਤੇ ਉਹਨੂੰ ਸਿਉਣ ਵਾਸਤੇ ਸੂਟ ਉਹਦੇ ਮਾਂ ਪਿਓ ਨੇ ਭੇਜ ਵੀ ਦਿੱਤਾ। ਆ ਦੇਖ, ਨਾਲੇ ਸੂਟ ਦੇਖ ਲਾ, 2000 ਦਾ ਸੂਟ ਹੈਗਾ। ਤੇ ਤੇਰੀ ਮਾਂ ਨੂੰ ਕਹਿ ਦੇ ਭਾਈ ਵੀ ਸੂਟ ਵਧੀਆ ਆਉਣ, ਕੱਪੜੇ ਜਿਹੜੇ ਸਾਰੇ ਟੱਬਰ ਦੇ, ਠੀਕ ਹੈ?
ਹਾਂਜੀ।
ਤੇ ਨਾਲੇ ਤੈਨੂੰ ਪਹਿਲੀ ਸਰਗੀ ਹੈ, ਪਹਿਲਾ ਵਰਤ ਹੈ, ਤੇ ਤੈਨੂੰ ਟੂਮ ਹੋਣੀ ਚਾਹੀਦੀ ਹੈ ਤੇ ਨਾਲੇ ਮੈਨੂੰ। ਜੇ ਕੁਛ ਇਹੋ ਜਿਹਾ ਨਾ ਕੀਤਾ ਤੇ ਮੇਰੀ ਤਾਂ ਸਰੀਕੇ 'ਚ ਨੱਕ ਵੱਢੀ ਜਾਊ ਭਾਈ, ਉਹਨਾਂ ਨੂੰ ਫੋਨ ਕਰ ਦੇ।
ਕੋਈ ਠੀਕ ਹੈ ਮੰਮੀ ਜੀ, ਕੋਈ ਨਹੀਂ, ਮੈਂ ਕਹਿ ਦੂੰਗੀ ਮੰਮੀ ਨੂੰ ਮੇਰੀ ਨੂੰ।
ਹਾਂ, ਐ ਨਾ ਹੋਵੇ ਵੀ ਉਹਨੂੰ ਪਤਾ ਹੀ ਨਹੀਂ, ਫੇਰ ਤੂੰ ਐਂ ਕਹਦੇ ਵੀ ਉਹਨੂੰ ਤਾਂ ਪਤਾ ਨਹੀਂ ਜੀ। ਪਤਾ ਹੋਣਾ ਚਾਹੀਦਾ ਕਿ ਤੁਸੀਂ ਸੱਤ ਅੱਠ ਭੈਣੋ, ਛੋਟੀ ਤਾਂ ਤੂੰ ਹੀ ਹੈ ਨਾ?
ਹਾਂਜੀ ਮੰਮੀ ਜੀ।
ਸਾਰੀਆਂ ਦੇ ਵਿਆਹ ਵੂ ਕਰਤੇ ਉਹਨੇ, ਉਹਨੂੰ ਪਤਾ ਹੀ ਹੋਊ ਕਿਵੇਂ ਕਿਵੇਂ ਸ਼ਗਨ ਉਹਨਾਂ ਦੇ ਭੇਜਿਆ ਸੰਧਾਰੇ।
ਹਾਂਜੀ।
ਤੇ ਇਹ ਗੱਲ ਉਹਨੂੰ ਕਹਿ ਦੀ ਵੀ ਮੇਰੀ ਸੱਸ ਨੇ ਐਂ ਕਿਹਾ ਵੀ ਮੇਰੇ ਨੱਕ ਨਾ ਵੱਢੀ ਜਾਵੇ ਸਰੀਕੇ 'ਚ।
ਠੀਕ ਹੈ ਮੰਮੀ ਜੀ, ਮੈਂ ਕਹਿ ਦੂੰਗੀ ਆਪਣੀ ਮੰਮੀ ਨੂੰ।
ਹਾਂ, ਸਾਰਿਆਂ ਦੇ ਕੱਪੜੇ ਲੀੜਾ ਹੋਵੇ, ਤੈਨੂੰ ਟੂਮ ਹੋਵੇ, ਮੈਨੂੰ ਹੋਵੇ।
ਠੀਕ ਹੈ।
ਤੇ 5 ਕਿਲੋ ਆਉਣ ਮੱਠੀਆਂ ਤੇ ਹੋਰ ਫਲ ਫਰੂਟ ਜਿਹੜਾ ਮਰਜ਼ੀ ਆ ਉਹ ਲੈ ਕੇ ਆਉਣ, ਸਿਓ, ਕੇਲੇ, ਠੀਕ ਹੈ? ਕੋਈ ਚੀਜ਼ ਘੱਟ ਨਾ ਹੋਵੇ, ਉਹਨਾਂ ਨੂੰ ਫੋਨ ਕਰਕੇ ਕਹਿ ਦੀ।
ਠੀਕ ਹੈ ਮੰਮੀ ਜੀ, ਮੈਂ ਕਹਿ ਦੂੰਗੀ।
ਹਾਂ।
ਲੈ, ਮੈਂ ਮੇਰੀ ਮੰਮੀ ਨੂੰ ਇੰਨੇ ਸਮਾਨ ਦਾ ਹੁਣ ਕਿਵੇਂ ਕਵਾਂ? ਅਸੀਂ ਤਾਂ ਪਹਿਲਾਂ ਹੀ ਅੱਠ ਨੌ ਭੈਣਾਂ, ਮੇਰੇ ਪਿਓ ਨੇ ਕਰਜ਼ਾ ਚੱਕ ਕੇ ਸਾਡਾ ਵਿਆਹ ਕਰਿਆ। ਹੁਣ ਮੈਂ ਕਰਵੇ ਦੇ ਇੰਨੇ ਸਮਾਨ ਦਾ ਆਪਦੀ ਮੰਮੀ ਨੂੰ ਕਿਹੜੇ ਮੂੰਹ ਨਾਲ ਕਵਾਂ? ਮੈਂ ਆਪਦੀ ਮੰਮੀ ਨਾਲ ਟੂਮ ਦੀ ਗੱਲ ਕਿਵੇਂ ਕਰਾਂ? ਜੇ ਮੈਂ ਮੰਮੀ ਨਾਲ ਟੂਮ ਦੀ ਗੱਲ ਕਰੀ ਤਾਂ ਮੰਮੀ ਨੂੰ ਅੱਗੇ ਅਟੈਕ ਦੀ ਸ਼ਿਕਾਇਤ ਹੈ ਅਤੇ ਮੰਮੀ ਕਿਤੇ ਟੈਨਸ਼ਨ ਨਾ ਲੈ ਜਾਣ ਐਵੇਂ। ਮੈਨੂੰ ਲੱਗਦਾ ਮੈਨੂੰ ਡੈਡੀ ਨਾਲ ਹੀ ਗੱਲ ਕਰਨੀ ਸਹੀ ਰਹੂਗੀ। ਫੋਨ ਮਿਲਾ ਕੇ ਦੇਖਦੀ ਹਾਂ ਡੈਡੀ ਨੂੰ, ਚੱਲ।
ਹੈਲੋ, ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਹੋ ਤੁਸੀਂ?
ਹਾਂਜੀ ਵਧੀਆ, ਤੁਸੀਂ ਦੱਸੋ?
ਠੀਕ ਠਾਕ। ਹੋਰ ਸਭ ਠੀਕ ਹੈ ਪੁੱਤ? ਹਾਂ ਪੁੱਤ, ਤੇਰੀ ਮਾਂ ਵੀ ਠੀਕ ਹੈ ਪੁੱਤ। ਤੈਨੂੰ ਪਤਾ ਹੀ ਹੈ ਪੁੱਤ, ਉਹਨੂੰ ਥੋੜ੍ਹੀ ਜਿਹੀ ਅਟੈਕ ਦੀ ਪ੍ਰੋਬਲਮ ਹੈ ਨਾ। ਹਾਂ ਠੀਕ ਹੈ।
ਡੈਡੀ ਜੀ ਮੈਂ
ਹਾਂ ਪੁੱਤ, ਹਾਂ ਆ ਰਹੀ ਹੈ ਆਵਾਜ਼ ਪੁੱਤ।
ਡੈਡੀ ਜੀ, ਮੈਂ ਤਾਂ ਤੁਹਾਡੇ ਨਾਲ ਨਾ ਟੂਮ ਦੀ ਗੱਲ ਕਰਨੀ ਸੀਗੀ।
ਅੱਛਾ ਪੁੱਤ।
Karva Chauth ਦੇ ਵਰਤ ਆ ਰਹੇ ਆ ਨਾ, ਤਾਂ ਮੰਮੀ ਜੀ ਕਹਿੰਦੇ ਵੀ ਤੂੰ ਟੂਮ ਲੈ ਕੇ ਆਈ। ਤਾਂ ਮੰਮੀ ਨਾਲ ਤਾਂ ਤੁਸੀਂ ਗੱਲ ਨਾ ਕਰਿਓ, ਠੀਕ ਹੈ?
ਕੋਈ ਗੱਲ ਨਹੀਂ ਪੁੱਤ।
ਮੰਮੀ ਦਾ ਤਾਂ ਆਪਾਂ ਨੂੰ ਪਹਿਲਾਂ ਹੀ ਪਤਾ ਬਿਮਾਰ ਰਹਿੰਦੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ ਪੁੱਤ। ਮੈਨੂੰ ਤਾਂ ਪੁੱਤ ਥੋੜੇ ਜਿਹੇ ਲਾਲਚੀ ਕਿਸਮ ਦੇ ਲੱਗਦੇ ਆ ਤੇਰੇ ਸਹੁਰੇ ਪੁੱਤ।
ਅਤੇ ਤੁਸੀਂ ਹਾਂ ਡੈਡੀ, ਫਿਰ ਆਪਾਂ ਕੁਛ ਕਹਿ ਵੀ ਨਹੀਂ ਸਕਦੇ ਹੁਣ, ਜਿਹੜਾ ਕੁਛ ਹੋਣਾ ਸੀ ਹੋ ਗਿਆ ਹੈ ਨਾ। ਅਤੇ ਤੁਸੀਂ ਮੰਮੀ ਕੋਲ ਨਾ ਗੱਲ ਕਰਿਓ ਤੁਸੀਂ, ਨਹੀਂ ਤਾਂ ਮੈਂ ਮੰਮੀ ਨਾਲ ਗੱਲ ਕਰ ਲੈਂਦੀ।
ਨਹੀਂ ਕੋਈ ਨਹੀਂ ਪੁੱਤ।
ਆਪਾਂ ਨੂੰ ਪਤਾ ਵੀ ਮੰਮੀ ਬਿਮਾਰ ਰਹਿੰਦੇ ਆ, ਕਿਤੇ ਉੱਧਰ ਲੱਗਣ ਦੀ ਥਾਂ ਨਾ ਹੋ ਜੇ ਹੋਰ ਪੈਸੇ।
ਨਹੀਂ ਨਹੀਂ, ਕੋਈ ਗੱਲ ਨਹੀਂ ਪੁੱਤ, ਮੈਂ ਆਪੇ ਮੈਨੇਜ ਕਰ ਲੂੰ ਸਾਰਾ ਕੁਛ।
ਨਹੀਂ ਨਹੀਂ, ਕੋਈ ਗੱਲ ਨਹੀਂ ਪੁੱਤ, ਮੈਂ ਆਪੇ ਮੈਨੇਜ ਕਰ ਲੂੰ ਸਾਰਾ ਕੁਛ।
ਤੂੰ ਨਾ ਕੋਈ ਟੈਨਸ਼ਨ ਨਾ ਲਓ ਤੁਸੀਂ, ਤੇ ਮੈਨੂੰ ਦੱਸ ਦਿਓ ਕਿਹੜੇ ਦਿਨ ਆਉਣਾ ਹੈਗਾ।
ਤੂੰ ਨਾ ਕੋਈ ਟੈਨਸ਼ਨ ਨਾ ਲਓ ਤੁਸੀਂ ਅਤੇ ਮੈਨੂੰ ਦੱਸ ਦਿਓ ਕਿਹੜੇ ਦਿਨ ਆਉਣਾ ਗਾ।
ਠੀਕ ਹੈ ਡੈਡੀ ਜੀ, ਕੋਈ ਨਹੀਂ।
ਹਾਂ, ਕੋਈ ਗੱਲ ਨਹੀਂ ਪੁੱਤ।
ਠੀਕ ਹੈ ਡੈਡੀ।
ਕੋਈ ਨਹੀਂ, ਮੈਂ ਆਪੇ ਕਰ ਲੂੰ ਸਭ। ਠੀਕ ਹੈ, ਠੀਕ ਹੈ।
ਲੈ ਹੁਣ ਮੈਂ ਮੰਮੀ ਨੂੰ ਵੀ ਦੱਸ ਹੀ ਦੇਵਾਂ ਕਿ ਪਹਿਲੇ ਕਰਵਾ ਦੇ ਵਰਤ 'ਤੇ ਜਿਹੜਾ ਕੱਪੜਾ ਲੱਤਾ ਹੁੰਦਾ ਲੈ ਆਉਣਗੇ, ਵੀ ਮੇਰੀ ਮੰਮੀ ਨੇ ਤਾਂ ਕੁਛ ਨਹੀਂ ਕਿਹਾ ਗਾ ਟੂਮ ਟਾਮ ਦਾ, ਅਤੇ ਨਾਲੇ ਡੈਡੀ ਨੂੰ ਮੈਂ ਰੋਕਤਾ ਟੂਮ ਦੀ ਗੱਲ ਤੋਂ, ਉਹ ਮੰਮੀ ਨੂੰ ਨਹੀਂ ਦੱਸਦੇ ਗੇ।
ਕੀ ਕਰੀ ਜਾਂਦੇ ਹੋਗੇ?
ਕਿੱਧਰ ਚਲੀ ਗਈ ਸੀ?
ਮੈਂ ਤਾਂ ਬਸ ਇੱਧਰ ਵਗ ਗਈ ਸੀ ਗੁਆਂਢੀਆਂ ਦੇ। ਮੈਂ ਕਿਹਾ ਚੱਲ ਘਰੇ ਬੈਠੀ ਤਾਂ ਮਨ ਜਿਹਾ ਨਹੀਂ ਲੱਗਦਾ ਸੀ, ਮੈਂ ਕਿਹਾ ਚੱਲ ਮੈਂ ਬਿੰਦ ਜਾ ਆਉਣੀ ਹੈਗੀ।
ਚੱਲ ਵਧੀਆ ਕੀਤਾ, ਜਾ ਆਈ ਚੱਲ।
ਹੋਰ ਤੁਸੀਂ ਜਾ ਕਿੱਥੋਂ ਆਏ ਹੋਗੇ ਤੁਸੀਂ?
ਮੈਂ ਕਿੱਥੇ ਜਾਣਾ?
ਉਹ-
ਖੇਤ, ਖੇਤੋਂ ਘਰੇ, ਘਰੋਂ ਖੇਤ।
ਅੱਛਾ, ਉਹਦਾ ਅਰਸ਼ ਦਾ ਫੋਨ ਆਇਆ ਸੀ ਆਪਣੀ ਦਾ।
ਹਾਂ। ਆਪਣੀ ਦਾ।
ਹਾਂ, ਅਰਸ਼ ਐਂ ਕਹਿੰਦੀ ਸੀ, ਕਹਿੰਦੀ ਮੰਮੀ ਤੇ ਕਹਿੰਦੀ ਵੀ ਆਹ ਵਰਤ ਨੇਗੇ, ਊਂ ਤਾਂ ਵਰਤ ਪੇਕੀ ਰੱਖਦੇ ਹੁੰਦੇ ਨੇ ਪਹਿਲੇ, ਫਿਰ ਉਹਦੀ ਸੱਸ ਬਾਹਲੀ ਚੰਗੀ ਹੈਗੀ, ਉਹ ਕਹਿੰਦੀ ਵਰਤ ਮੈਂ ਉਰੇ ਰਖਾਉਂਗੀ ਪਹਿਲਾਂ ਤਾਂ, ਨਹੀਂ ਤੇ ਫਿਰ ਉਹਦੇ ਸਹੁਰੇ ਸਰਗੀ ਲੈ ਕੇ ਆਉਂਦੇ, ਹੁਣ ਆਪਾਂ ਨੂੰ ਲਿਜਾਣੀ ਪਊਗੀ ਸਰਗੀ।
ਹੂੰ। ਕੋਈ ਗੱਲ ਨਹੀਂ, ਮੈਂ ਜਾ ਆਊਂਗਾ।
ਤੇ ਮੈਂ ਤਾਂ ਹੋਰ ਬਿਮਾਰ ਜਿਹੀ ਰਹਿਣੀ, ਫਿਰ ਮੈਥੋਂ ਤਾਂ ਖਾਈ ਜੀ ਨਹੀਂ ਝੱਲੀ ਨਹੀਂ ਆਉਂਦੀ। ਨੇ ਤਾਂ ਅਰਸ਼ ਦੇ ਕੱਪੜੇ ਦੋ ਛੂਟ ਨੇ, ਉਹਦੀ ਸੱਸ ਦੇ ਨੇ, ਮੁੰਡੇ ਦੇ, ਉਹਨਾਂ ਨੂੰ ਸਾਰੇ ਪਰਿਵਾਰ ਨੂੰ ਕੱਪੜੇ ਚਾਹੀਦੇ ਨੇਗੇ, ਨੇ ਕੋਈ ਫਲ ਫਲੂਟ ਲੈ ਜਾਂਗੇ ਜਾਂਦੇ ਹੋਏ।
ਦੇਖੋ ਪਤਾ ਹੀ ਕੱਪੜੇ ਲੀੜੇ ਦਾ ਤਾਂ ਬੁੜੀਆਂ ਨੂੰ ਪਤਾ ਹੁੰਦਾ ਹੈ।
ਹਾਂ।
ਤੂੰ ਮਾਨਸਾ ਜਾ ਆਈ ਸਵੇਰੇ, ਜਿੰਨੇ ਕੱਪੜਾ ਲੀੜੇ ਹੋਣੇ ਸਾਰੇ ਲੈ ਆਈ। ਅਤੇ ਉਦੋਂ ਬਾਅਦ ਮੈਂ ਕੱਲ੍ਹ ਨੂੰ ਕੰਮ ਧੰਦਾ ਨਿਬੇੜ ਲੂੰ ਅਤੇ ਮੈਂ ਉੱਥੇ।
ਠੀਕ ਹੈ। ਤੁਸੀਂ ਸ਼ਾਮ ਜੇ ਨੂੰ ਵਗ ਜਾਓ, ਘੰਟੇ 'ਚ ਜਾ ਆਉਂਗੇ ਤੁਸੀਂ।
ਹਾਂ, ਕੱਲ੍ਹ ਸ਼ਾਮ ਨੂੰ ਜਾ ਆਊਂਗਾ ਚੱਲ ਮੈਂ।
ਹਾਂ, ਘੰਟੇ 'ਚ ਮੁੜ ਆਉਂਗੇ ਤੁਸੀਂ, ਨੇ ਕਿਹੜਾ ਆਪਾਂ ਨੇ ਕਿਹੜਾ ਰਹਿਣਾ ਉੱਥੇ ਤਾਂ।
ਤੂੰ ਉਹਦੇ ਪਸੰਦ ਦੇ ਲੈ ਆਈ ਆਪਣੇ ਕੱਪੜੇ।
ਨਾ ਕੋਈ ਨਾ, ਵਧੀਆ, ਮੈਨੂੰ ਪਸੰਦ ਦਾ ਤਾਂ ਪਤਾ ਅਰਸ਼ ਦਾ ਕਹੇ ਜੀ ਹੈਗੀ।
ਹਾਂ।
ਸੱਸ ਉਹਦੀ ਕਿੰਨੀ ਚੰਗੀ ਹੈਗੀ, ਕੁਛ ਨਹੀਂ ਮੰਗਿਆ ਹੈਗਾ, ਨਹੀਂ ਇੰਨਾ ਨਾਲ ਮੂੰਹ ਟੜਦੇ ਨੇ ਅਗਲਾ।
ਜੋ ਸਰਗੀ ਜਾਂਦੀ ਹੈ ਪੇਕਿਆਂ ਤੋਂ ਤੇ ਵਿਚਾਰੀ ਬਾਹਲੀ ਚੰਗੀ ਹੈਗੀ। ਫਿਰ ਮੈਂ ਤਾਂ ਕੰਮ ਕਰਦੀ ਹਾਂ, ਤੁਸੀਂ ਦੇਖ ਲਿਓ ਹੈਂ।
ਨਾ ਕੋਈ ਗੱਲ ਨਹੀਂ।
ਹੋਰ।
ਹਾਂ, ਤੂੰ ਕੋਈ ਚਾਹ ਬਣਾ ਲੈ ਘੁੱਟ ਕੁ, ਮੈਂ ਤਾਂ ਤੈਨੂੰ ਡਿੱਕੀ ਜਾਂਦਾ ਸੀਗਾ।
ਚਾਹ ਨਹੀਂ, ਬਣਾ ਦਿੰਦੀ ਹਾਂ ਘੁੱਟ ਕੁ।
ਚਾਹ ਲਿਆ ਬਣਾ ਕੇ।
ਫਿਰ ਕਿਵੇਂ ਕਰਾਂਗੇ ਮਾਨਸਾ? ਤੁਸੀਂ ਮੇਰੇ ਨਾਲ ਵਗ ਚੱਲੋਗੇ ਕਿ?
ਕੋਈ ਨਹੀਂ, ਦੇਖਦੇ ਹਾਂ ਸਵੇਰੇ ਕੰਮਕਾਰ ਕਿਵੇਂ ਆ, ਨਹੀਂ ਤੂੰ ਇਕੱਲੀ ਵਗ ਜੀ, ਜੇ ਮੇਰੇ ਕੋਲ ਟਾਈਮ ਹੈ ਤੇਰੇ ਮੈਂ ਨਾਲ ਵਗ ਜੂ।
ਕੱਲ੍ਹ ਨੂੰ ਸਵੇਰੇ ਵਗ ਜਾਂਗੇ, ਸ਼ਾਮ ਨੂੰ ਉਤਰ ਜਾਈਂ ਤੂੰ।
ਹਾਂ, ਚਾਹ ਬਣਾ ਲੈ ਘੁੱਟ।
ਠੀਕ ਹੈ।
ਹੇ ਰੱਬਾ, ਉਹ ਤਾਂ ਮੈਨੂੰ ਪਤਾ ਨਾ ਕੁਛ ਮੰਗਿਆ ਕਿ ਨਹੀਂ ਮੰਗਿਆ ਉਹਨਾਂ ਨੇ। ਕਿਸ ਤਰ੍ਹਾਂ ਪੈਸਿਆਂ ਦਾ ਇੰਤਜ਼ਾਮ ਕਰੂ, ਕਿੰਨਾ ਮਹਿੰਗਾ ਸਿਉਣਾ ਹੋ ਰੱਖਿਆ। ਕੋਈ ਵੀ ਟੂਮ ਘੱਟੋ ਘੱਟ 40, 30-40 ਹਜ਼ਾਰ ਤੋਂ ਘੱਟ ਬਣਦੀ ਨਹੀਂ ਹੈਗੀ। ਉੱਤੋਂ ਆੜ੍ਹਤੀਏ ਦੇ ਪਹਿਲਾਂ ਪੈਸੇ ਦੇਣੇ ਆ, ਉਹੀ ਨਹੀਂ ਉਤਰੇ ਹਜੇ ਤੱਕ। ਹਜੇ ਪਿਛਲੇ ਸਾਲ ਤਾਂ ਵਿਆਹ ਕਰਕੇ ਹਟੇ ਹਾਂ। ਚੱਲ ਰੱਬਾ, ਆਪਾਂ ਕੀ ਕਰਨਾ, ਫੋਨ ਤਾਂ ਆਪਾਂ ਛੋਟੇ ਨਾਲ ਵੀ ਛੋਟਾ ਵੀ ਸੁਣ ਲਿਆ ਕਰਾਂਗੇ। ਫੋਨ ਨੂੰ ਦੇਖਦਾ, ਸੇਠ ਕੋਲ ਗਹਿਣੇ ਰੱਖ ਦੂੰਗਾ। ਨਵਾਂ ਫੋਨ ਹੈ, ਜਿੰਨੇ ਕੁ ਪੈਸੇ ਇਹਦੇ ਬਣ ਜਾਣਗੇ, ਬਾਕੀ ਹੋਰ ਇੰਤਜ਼ਾਮ ਕਰ ਲੂੰਗਾ। ਚਲੋ।
ਮਾਸੀ,
ਹਾਂ ਪੁੱਤ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ, ਕਿਵੇਂ ਹੈ?
ਠੀਕ ਆ, ਵਧੀਆ। ਆਰਸ ਕਿੱਥੇ ਆ ਮਾਸੀ?
ਉਹ ਤਾਂ ਕੱਪੜੇ ਬਣਾਈ ਜਾਂਦੀ ਹੈ।
ਸਿਉਂਤਾ ਮੇਰਾ ਸੂਟ?
ਮੈਨੂੰ ਤਾਂ ਲੱਗਦਾ ਤੇਰਾ ਬਣਾਇਆ ਪਿਆ, ਲਿਫਾਫੇ 'ਚ ਵੀ ਪਾਇਆ ਪਿਆ, ਜੇ ਦੇਖ ਲੈ। ਚੱਲ ਮੈਂ ਵੀ ਆਉਣੀ ਹਾਂ।
ਕਿਵੇਂ ਆ ਅਰਸ?
ਠੀਕ ਆ, ਵਧੀਆ ਦੀਦੀ, ਤੁਸੀਂ ਦੱਸੋ?
ਠੀਕ ਆ ਮੈਂ। ਸਿਉਂਤਾ ਮੇਰਾ ਸੂਟ?
ਹਾਂ, ਬਸ ਥੋੜ੍ਹਾ ਜਿਹਾ ਰਹਿ ਗਿਆ, ਬਣਾਈ ਜਾਂਦੀ ਹਾਂ।
ਹੈ ਅਰਸ, ਤੇਰੀ ਸਰਗੀ ਦੇ ਗਏ ਕੀ?
ਕੋਈ ਨਹੀਂ ਦੀਦੀ, ਮੇਰੀ ਸਰਗੀ ਆ ਜੂਗੀ।
ਬਣ ਗਿਆ ਸੂਟ ਤੇਰਾ?
ਹਾਂ ਮਾਸੀ, ਬਣ ਗਿਆ ਸੂਟ ਤਾਂ ਮੇਰਾ। ਅੱਠ ਨੌ ਤਾਂ ਭੈਣਾਂ ਨੇ ਮਾਸੀ, ਸਰਗੀ ਕਿੱਥੋਂ ਦੇ ਕੇ ਜਾਣਗੇ? ਚੱਲ ਕੋਈ ਨਾ, ਸ਼ਾਮ ਨੂੰ ਮੈਂ ਹੀ ਮੂੰਹ ਮਿੱਠਾ ਕਰਾ ਜੂੰਗੀ। ਜਾਨੀ ਆ ਮਾਸੀ, ਚੰਗਾ ਫਿਰ ਮੈਂ ਵੀ ਲੋਕਾਂ ਨੂੰ ਸਰਗੀ ਵੰਡਣੀ ਆ।
ਚੰਗਾ। ਆਹ ਦੇਖ ਲੈ ਪੁੱਤ, ਮਿਹਣੇ ਵਾਂਗੂ ਮਿਹਣਾ ਮਾਰ ਕੇ ਗਈ, ਸੁਣਾ ਕੇ ਗਈ ਹੈ ਮੈਨੂੰ। ਕੋਈ ਨਹੀਂ ਕਿ ਆ ਜੂ, ਨਹੀਂ ਇਹ ਕਿ ਮੈਂ ਮੂੰਹ ਮਿੱਠਾ ਕਰਾ ਜੂ। ਕਿੰਨੀ ਬੇਇੱਜ਼ਤੀ ਹੋ ਗਈ ਹੈ। ਵੀ ਇਹ ਤੈਨੂੰ ਮੈਂ ਗੱਲ ਪਹਿਲਾਂ ਕਹੀ ਸੀ ਵੀ ਤੂੰ ਆਪਦੀ ਮਾਂ ਨੂੰ ਫੋਨ ਕਰਦੀ ਵੀ ਸਾਡੇ ਆਹ ਰਿਵਾਜ ਹੈ ਮਾਂ, ਤੇ ਆਹ ਕੁਛ ਭੇਜ ਦੇ। ਤੂੰ ਕੋਈ ਗੱਲ ਕਰੀ ਨਹੀਂ, ਮੈਨੂੰ ਤਾਂ ਲੱਗਦਾ ਨਹੀਂ, ਉਮੀਦ ਨਹੀਂ ਤੇਰੇ ਤੇ ਮੈਨੂੰ ਤਾਂ ਵੀ ਤੂੰ ਕੁਛ ਕਿਹਾ ਹੈ ਕਿ ਨਹੀਂ ਕਿਹਾ।
ਕਰ ਲਈ ਮੰਮੀ ਜੀ, ਮੈਂ ਮੰਮੀ ਨੂੰ ਕਹਿ ਤਾ, ਲੈ ਆਉਣਗੇ ਸਰਗੀ ਉਹ, ਕੋਈ ਨਹੀਂ।
ਤੇ ਲੋਕਾਂ ਨੇ ਤੇ ਸਰਗੀ ਆ ਗਈ, ਹੱਥ ਨੇ ਵੰਡੀ ਵੀ ਜਾਣੀ ਹੈ, ਸੂਟ ਵੀ ਸਿਉਂ ਸਿਉਂਤੇ ਗਏ ਲੋਕਾਂ ਦੇ, ਇੱਥੇ ਬਾਈ ਤਾਂ ਹੀ ਨਹੀਂ ਤੇਰੀ ਤਾਂ।
ਨਹੀਂ ਮੰਮੀ ਜੀ, ਲੈ ਕੇ ਆਉਣਗੇ ਸਰਗੀ, ਉਹਨਾਂ ਨੂੰ ਕਿਹਾ ਵਿਆ, ਮੈਂ ਕਰੀ ਆ ਗੱਲ।
ਮੈਨੂੰ ਤਾਂ ਜਮਾ ਨਹੀਂ ਲੱਗਦਾ, ਮੈਨੂੰ ਤਾਂ ਲੱਗਦਾ ਵੀ ਸ਼ਰੀਕੇ 'ਚ ਮੇਰੀ ਪੂਰੀ ਨੱਕ ਵਢਾ ਦੇਣਗੇ ਉਹ।
ਨਹੀਂ ਮੰਮੀ ਜੀ, ਤੁਹਾਡੀ ਨੱਕ ਨਹੀਂ ਵੱਢਦੇ, ਸਰਗੀ ਮੇਰੀ ਆ ਜੂਗੀ, ਲੈ ਆਉਣਗੇ।
ਤੇ ਜੇ ਨਾ ਆਈ ਫੇਰ? ਕੋਈ ਗੱਲ ਤਾਂ ਕਰਾਉਂਦੀ ਮੇਰੇ ਨਾਲ ਵੀ ਕੀ ਲਿਆਉਣਾ ਕੀ ਨਾ। ਪਹਿਲਾਂ ਵੀ ਤੇਰੀ ਮਾਂ ਨੇ ਤੇਰੀਆਂ ਭੈਣਾਂ ਨੂੰ ਵਿਆਹਿਆ ਹੀ ਹੈ, ਕੀ ਕੁਛ ਕੀਤਾ।
ਕੋਈ ਨਹੀਂ ਮੰਮੀ ਜੀ, ਲੈ ਆਉਣਗੇ, ਉਹਨਾਂ ਨੂੰ ਵੀ ਪਤਾ ਮੇਰੀ ਵੱਡੀਆਂ ਭੈਣਾਂ ਦਾ ਵਿਆਹ ਹੋਇਆ ਪਹਿਲਾਂ।
ਹੋਇਆ ਤਾਂ ਸਭ ਕੁਝ ਹੈ, ਇਹ ਤਾਂ ਮੈਨੂੰ ਵੀ ਪਤਾ, ਪਰ ਮੈਨੂੰ ਜਮਾ ਹੀ ਨਹੀਂ ਲੱਗਦਾ ਹੈ ਵੀ ਕੁਝ ਕਰਨਗੇ ਉਹ। ਦਿਨ ਦਾ ਦਿਨ ਤਾਂ ਆ ਗਿਆ।
ਨਹੀਂ ਮੰਮੀ ਜੀ, ਲੈ ਆਉਣਗੇ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਆ ਜਾਣਗੇ ਮੇਰੇ ਮੰਮੀ ਡੈਡੀ।
ਮੇਰਾ ਮੂੰਹ ਕਾਲਾ ਕਾਲੇ ਵਾਲੀ ਗੱਲ ਹੀ ਹੋ ਜੂ, ਇੰਨੀ ਬੇਇੱਜ਼ਤੀ ਹੋ ਜੂਗੀ। ਆਪਣੇ ਤਾਂ 15 ਘਰ ਨੇ ਸ਼ਰੀਕੇ ਦੇ, ਤੈਨੂੰ ਐ ਪਤਾ ਹੀ ਹੈ ਨਾ।
ਹਾਂਜੀ ਮੰਮੀ ਜੀ।
ਫੇਰ ਹਲੇ ਤਾਂ ਇਹ ਸਭ ਦੀਆਂ ਆ ਗਈਆਂ ਸਰਗੀਆਂ ਤਾਂ, ਇੱਕ ਤੇਰੀ ਹੋਈ ਨਹੀਂ ਆਈ।
ਨਹੀਂ ਮੰਮੀ ਜੀ, ਆ ਜੂਗੀ ਮੇਰੀ ਸਰਗੀ ਵੀ, ਤੁਸੀਂ ਟੈਨਸ਼ਨ ਨਾ ਲਓ।
ਚੱਲ ਕੁਛ ਲੈ ਆਉਂਦੇ, ਕੁਛ ਆਪਾਂ ਪਰਦਾ ਰੱਖ ਦਿੰਦੇ, ਮੇਰੀ ਤਾਂ ਬਣੀ ਰਹਿੰਦੀ ਕੁਛ ਸ਼ਰੀਕੇ 'ਚ ਮਾੜੀ ਮੋਟੀ ਠੁੱਕ। ਅਗਲਾ ਕਹਿੰਦਾ ਚੌੜੀ ਹੋਈ ਫਿਰਦੀ ਜੀ, ਆਇਆ ਤਾਂ ਕੱਖ ਨਹੀਂ ਹੈਗਾ। ਚੱਲ ਦੇਖਦੀ ਆ ਤੇਰੀ ਸਰਗੀ, ਮੈਨੂੰ ਤਾਂ ਘਬਰਾਹਟ ਹੋਈ ਵੀ ਇਹ ਬਾਹਲੀ, ਤੇ ਮੈਂ ਤਾਂ ਦਵਾਈ ਲੈਣ ਜਾਨੀ ਆ।
ਠੀਕ ਹੈ ਮੰਮੀ ਜੀ, ਲਿਆਓ ਦਵਾਈ। ਮੇਰੇ ਮੰਮੀ ਹਰੀ ਪਤਾ ਨਹੀਂ ਵਿਚਾਰੇ ਕਦੋਂ ਸਰਗੀ ਲੈ ਕੇ ਆਉਣਗੇ। ਇੱਧਰ ਮੰਮੀ ਨੂੰ ਤਾਂ ਐਂ ਹੈ ਕਿਤੇ ਮੇਰੀ ਨੱਕ ਨਾ ਵੱਢੀ ਜਾਵੇ ਸ਼ਰੀਕੇ 'ਚ।
ਕੀ ਗੱਲ ਅਰਸ਼, ਚੁੱਪ ਜਿਹੀ ਕਰੀ ਬੈਠੀ ਹੈਗੀ?
ਜੀ ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀਗੀ।
ਹਾਂ ਦੱਸ।
ਹੁਣ ਜਿਵੇਂ Karva Chauth ਦੇ ਵਰਤ ਆਈ ਜਾਂਦੇ ਆ, ਮੰਮੀ ਨੇ ਨਾ ਮਤਲਬ ਕਿ Karva Chauth ਦੀ ਜਿਵੇਂ ਸਰਗੀ ਆਉਂਦੀ ਹੁੰਦੀ ਹੈ, ਉਹਦੇ ਸਮਾਨ ਦੀ ਐਡੀ ਵੱਡੀ ਲਿਸਟ ਸੁਣਾਤੀ ਮੈਨੂੰ।
ਹਾਂ। ਹਾਂ ਹਾਂ।
ਹੁਣ ਮੇਰੇ ਮੰਮੀ ਹਰੀ ਇੰਨਾ ਕਿਵੇਂ ਕਰਨ? ਤੁਹਾਨੂੰ ਵੀ ਪਤਾ ਅਸੀਂ 8-9 ਭੈਣਾਂ, ਉਹ ਤਾਂ ਆਪਦਾ ਗੁਜ਼ਾਰਾ ਮਸਾਂ ਕਰਦੇ ਆ।
ਇਹ ਤਾਂ ਮੰਮੀ ਦੀ ਗਲਤ ਗੱਲ ਆ ਗਈ, ਇਹ ਜਿਹੀ ਕੀ ਲਿਸਟ ਬਣਾਤੀ ਮੰਮੀ ਨੇ?
ਇੱਕ ਤਾਂ ਮੰਮੀ ਨੇ ਟੂਮ ਆਖੀ ਹੈ।
ਹਾਂ।
ਮੈਂ ਡੈਡੀ ਨਾਲ ਗੱਲ ਕਰ ਲਈ ਸੀਗੀ, ਤੁਹਾਨੂੰ ਵੀ ਪਤਾ ਮੇਰੇ ਮੰਮੀ ਨੂੰ ਹਾਰਟ ਦੀ ਪ੍ਰੋਬਲਮ ਹੈ, ਅਤੇ ਮੈਂ ਡੈਡੀ ਨੂੰ ਕਹਿ ਤਾ ਸੀ ਮੰਮੀ ਕੋਲ ਤੁਸੀਂ ਗੱਲ ਨਾ ਕਰਿਓ ਵੀ ਮੰਮੀ ਨੇ ਟੂਮ ਦਾ ਗਿਆ ਆਪਣੇ ਇੱਧਰ।
ਹਾਂ ਹਾਂ। ਅੱਛਾ।
ਡੈਡੀ ਕਹਿੰਦੇ ਸੀ ਮੈਂ ਕੋਈ ਨਹੀਂ ਇੰਤਜ਼ਾਮ ਕਰ ਲੂੰਗਾ।
ਚੱਲ ਤੂੰ ਟੈਨਸ਼ਨ ਨਾ ਲੈ, ਮੈਂ ਕਰਦਾ ਮੰਮੀ ਨਾਲ ਗੱਲ ਜਾ ਕੇ।
ਮੰਮੀ ਨਾਲ ਤਾਂ ਕੀ ਕਰਨੀ ਹੈ ਗੱਲ, ਮੈਨੂੰ ਟੈਨਸ਼ਨ ਹੋਈ ਪਈ ਆ ਬਹੁਤ। ਉੱਧਰ ਡੈਡੀ ਦਾ ਫੋਨ ਨਹੀਂ ਲੱਗਦਾ ਅਤੇ ਮੈਂ ਮੰਮੀ ਨੂੰ ਪੁੱਛਿਆ ਸੀ, ਕਹਿੰਦੇ ਡੈਡੀ ਦਾ ਫੋਨ ਤੇਰੇ ਦਾ ਪੁਰਾਣਾ ਹੋ ਗਿਆ, ਉਹ ਨਵਾਂ ਲੈਣਗੇ। ਪਰ ਡੈਡੀ ਨੇ ਤਾਂ ਫੋਨ ਪਿਛਲੇ ਸਾਲ ਨਵਾਂ ਲਿਆ ਸੀਗਾ। ਮੈਨੂੰ ਸਭ ਪਤਾ, ਉਹਨਾਂ ਨੇ ਫੋਨ ਵੇਚਤਾ, ਟੂਮ ਲੈਣ ਵਾਸਤੇ ਕੋਈ ਇੰਤਜ਼ਾਮ ਨਹੀਂ ਹੋਇਆ ਹੋਣਾ ਉਹਨਾਂ ਤੋਂ।
ਇਹ ਤਾਂ ਕੀ ਗੱਲ ਆ ਰਾਹ ਕਾਹਦੀ ਰਸਮ ਆ ਯਾਰ, ਵਰਤ ਧੂਰੇ ਰੱਖਦੀ ਹੈਗੀ, ਸਮਾਨ ਤੇਰੇ ਪੇਕੇ ਦੇ ਕੇ ਜਾਣਗੇ ਇਹ।
ਨਹੀਂ ਸੁੱਖ, ਰਸਮ ਤਾਂ ਇਹੀ ਹੁੰਦੀ ਹੈ ਕਿ ਕੁੜੀ ਦੇ ਪੇਕੇ ਹੀ ਸਮਾਨ ਲੈ ਕੇ ਆਉਂਦੇ ਆ, ਪਰ ਜਿੰਨਾ ਕੁ ਜਿਹਦਾ ਸਰਦਾ ਹੁੰਦਾ ਉਨਾ ਹੀ ਲਿਆਉਂਦਾ ਹੁੰਦਾ। ਇਹਦੇ 'ਚ ਕੋਈ ਲਾਲਚ ਨਹੀਂ ਹੁੰਦਾ ਕਿਸੇ ਦਾ।
ਮੰਮੀ ਤਾਂ ਪੁਰਾਣੇ ਰਿਵਾਜਾਂ 'ਚ ਚੱਲਦੀ ਆ ਯਾਰ, ਪਰ ਆਹ ਰਿਵਾਜ ਬੰਦ ਹੋਣੇ ਚਾਹੀਦੇ ਨੇ। ਜੇ ਚੱਲ ਰਿਵਾਜ ਹੋਣ ਵੀ ਤਾਂ ਫਿਰ ਦੇਖ ਕੇ ਚੱਲਣਾ ਚਾਹੀਦਾ ਹਨਾ, ਬੰਦੇ ਦੇ ਘਰ ਨਹੀਂ ਦੇਖ ਕੇ ਚੱਲਣਾ ਚਾਹੀਦਾ ਗਾ।
ਹਾਂ ਸੁੱਖ। ਸੁੱਖ, ਤੁਹਾਨੂੰ ਵੀ ਪਤਾ ਮੇਰੇ ਮਾਂ ਪਿਓ ਨੇ ਕੁਛ ਨਹੀਂ ਲੁਕੋਇਆ, ਜਿੰਨਾ ਕੁ ਵਿਚਾਰਿਆਂ ਦਾ ਸਰਦਾ ਉਨਾ ਸਭ ਦਿੱਤਾ ਹੈ ਮੈਨੂੰ।
ਉਹ ਤਾਂ ਤੇਰੀ ਗੱਲ ਸਹੀ ਹੈ ਯਾਰ, ਪਰ ਲਾਲਚ ਨਹੀਂ ਕਰਨਾ ਚਾਹੀਦਾ ਹਨਾ, ਜਿਵੇਂ ਮੰਮੀ ਦਾ ਹੁਣ ਟੂਮਾਂ ਦਾ ਯਾਰ।
ਤੁਹਾਨੂੰ ਵੀ ਪਤਾ ਸੋਨਾ ਕਿੰਨਾ ਮਹਿੰਗਾ ਹੋਇਆ ਪਿਆ, ਹੁਣ ਟੂਮ ਦੇਣੀ ਉਹਨਾਂ ਵਾਸਤੇ ਵੀ ਔਖੀ ਹੈ।
ਸੋਨਾ ਬਹੁਤ ਮਹਿੰਗਾ, 70-80 ਹਜ਼ਾਰ ਸੋਨਾ ਹੋ ਰਿਹਾ ਹੈਗਾ। ਹੁਣ ਉਹ ਵਿਚਾਰੇ ਕਿੱਥੋਂ ਦੇਣਗੇ?
ਹਾਂ। ਹੁਣ ਮੈਂ ਮੰਮੀ ਨੂੰ ਨਾ ਵੀ ਨਹੀਂ ਕਰ ਸਕਦੀ, ਨਾ ਉਹ ਨਾ ਕਰ ਸਕਦੇ ਆ।
ਮੰਮੀ ਨੇ ਤਾਂ ਉਹਨਾਂ ਨੂੰ ਟਿੰਡੀ ਦੇ ਬੂਦੀ ਚਾੜਤਾ ਹਨਾ ਵੀ ਲੈ ਕੇ ਆਓ, ਪਰ ਆਹ ਮੰਮੀ ਲਈ ਗਲਤ ਗੱਲ ਆ ਯਾਰ ਆਹ ਗੱਲ ਕਹਿਣੀ ਹਨਾ। ਹੁਣ ਉਹ ਵਿਚਾਰੇ ਕਰਨ ਵੀ ਕੀ, ਉਹ ਤਾਂ ਲੈ ਕੇ ਆਉਣਗੇ ਕਿਵੇਂ ਨਾ ਕਿਵੇਂ ਖੱਬਾ ਸੱਜਾ ਕਰਕੇ, ਕਿਤੋਂ ਮਰਜ਼ੀ ਲੈ ਕੇ ਦੇਣ।
ਹਾਂਜੀ।
ਚਲ ਅਰਸ਼, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਠੀਕ ਆ? ਮੈਂ ਖੇਤ ਕਣੀ ਜਾ ਕੇ ਆਉਣਾਗਾ ਤੇ ਗੇੜਾ ਮਾਰ ਕੇ ਆਉਣਾਗਾ ਤੇ ਆ ਕੇ ਮੈਂ ਕੁਛ ਨਾ ਕੁਛ ਕਰਦਾ, ਠੀਕ ਆ?
ਠੀਕ ਹੈ, ਕੋਈ ਨਹੀਂ, ਤੁਸੀਂ ਜਾਇਓ।
ਚਲੋ ਸੁੱਖ ਤਾਂ ਮੈਨੂੰ ਸਮਝਦੇ ਆ। ਰਹੀ ਗੱਲ ਮੰਮੀ ਦੀ, ਮੰਮੀ ਵੀ ਕੋਈ ਨਹੀਂ, ਹੌਲੀ ਹੌਲੀ ਸਾਰਾ ਕੁਝ ਸੈੱਟ ਕਰ ਲੈਣਗੇ, ਸਮਝ ਜਾਣਗੇ। ਮੰਮੀ ਜੀ, ਕੱਲ੍ਹ ਨੂੰ Karva Chauth ਹੈ, ਮੈਨੂੰ ਤੁਸੀਂ ਕਰੂਏ ਲਿਆ ਦਿੰਦੇ।
ਉਹ ਕਰੂਏ ਤਾਂ ਮੈਂ ਲਿਆ ਦੂੰ, ਹਾਂ ਨੇੜੇ ਹੀ ਹੈ ਗੁਆਂਢੀ ਆਪਣੇ ਘੁਮਿਆਰ, ਤੇ ਕੋਈ ਬੋੜਾ ਤਾਂ ਹੈ ਨਹੀਂ ਤੇਰੇ ਪੇਕਿਆਂ ਦਾ, ਤੇ ਅੱਧਾ ਦਿਨ ਗਿਆ।
ਕੋਈ ਨਹੀਂ ਮੰਮੀ ਜੀ, ਮੇਰੇ ਡੈਡੀ ਖੇਤ ਗਏ ਵੇ ਸੀ ਮਾੜਾ ਜਿਹਾ, ਆਉਂਦੇ ਆ, ਮੈਂ ਕਰਿਆ ਸੀ ਫੋਨ, ਆ ਜਾਣਗੇ।
ਫੋਨ ਕਰਿਆ ਸੀ ਤੂੰ?
ਹਾਂਜੀ, ਕਰਿਆ ਸੀਗਾ।
ਤੈਨੂੰ ਉਮੀਦ ਹੈਗੀ ਆ ਵੀ ਆ ਜਾਣਗੇ?
ਹਾਂਜੀ, ਮੈਨੂੰ ਮੇਰੇ ਡੈਡੀ ਤੋਂ ਉਮੀਦ ਹੈਗੀ ਆ, ਆਉਣਗੇ ਹੀ ਉਹ ਤਾਂ।
ਅੜੀਏ ਮੈਨੂੰ ਤਾਂ ਲੱਗਦਾ ਨਹੀਂ, ਲੋਕਾਂ ਦਾ ਸਮਾਨ ਵੀ ਵੰਡ ਗਏ ਆਪਣੇ ਘਰੇ ਤੇਰੇ ਸਾਹਮਣੇ।
ਕੋਈ ਨਹੀਂ ਮੰਮੀ ਜੀ, ਆ ਜਾਣਗੇ।
ਚਲ ਠੀਕ ਹੈ, ਲਿਆ ਦੂੰਗੀ ਮੈਂ ਕਰੂਗੇ ਤਾਂ ਲਿਆ ਦਿੰਨੀ ਆ।
ਠੀਕ ਹੈ।
ਦੱਸ ਕਦੋਂ ਆਉਣਗੇ? ਆ ਕੇ ਆ ਜਾਣਗੇ ਆ ਜਾਣਗੇ ਕਰੀ ਜੀ।
ਆ ਗਏ?
ਆ ਵੀ ਤੂੰ ਕਰਤੀ ਤੇਰੀ।
ਹਾਂ, ਤਿਆਰੀ ਤਾਂ ਕਰਤੀ ਮੈਂ ਤਾਂ, ਪੈ ਗਈ ਫਿਰ ਬੈਗ ਜਿਹੇ 'ਚ ਕੱਪੜੇ ਜੇ ਪਾ ਕੇ। ਨਾ ਤਾਂ ਇਹਦੇ ਵਿੱਚ ਅਰਸ਼ ਦੇ ਸੂਟ ਨੇ, ਨਾ ਉਹਦੀ ਮੰਮੀ ਦੇ, ਸਾਰੇ ਕੱਪੜੇ ਇਹਦੇ ਵਿੱਚ ਪਾਤੇ।
ਠੀਕ ਹੈ।
ਤੇ ਇੱਕ ਤਾਂ ਜਾਂਦਾ ਹੋਇਆ ਡੱਬਾ ਲੈ ਜੀ ਉੱਥੋਂ।
ਮਠਿਆਈ ਦਾ?
ਹਾਂ, ਮਠਿਆਈ ਦਾ ਕੁਛ ਮਰਜ਼ੀ ਲੈ ਜੀ, ਤੇ ਸਿਓ ਤੇ ਕੇਲੇ ਲੈ ਜੀ, ਫਰੂਟ ਲੈ ਜੀ। ਚੱਲ ਫਿਰ।
ਨਾ ਕੋਈ ਨਹੀਂ, ਮੈਂ ਲੈ ਜਾਊਂਗਾ।
ਹੁਣ ਫਿਰ ਇੰਨਾ ਕੁ ਤਾਂ ਕਰਨੀ ਪੈਂਦਾ ਹੈ ਨਾ।
ਹਾਂ, ਜ਼ਰੂਰੀ ਹੈ, ਦੇਖੋ ਇਹ ਤਿੱਥ ਤਿਉਹਾਰ 'ਤੇ ਤਾਂ
ਲੈ, ਮੈਂ ਵੀ ਕਹੀ ਆ, ਮੈਂ ਕਿਹਾ ਤਿਆਰ ਹੋ ਕੇ ਬਾਹਰੇ ਵਗ ਗਏ, ਮੈਂ ਕਿਹਾ ਪਤਾ ਨਹੀਂ ਕਿੱਧਰ ਵਗ ਗਏ, ਮੈਂ ਮੁੜ ਕੇ।
ਉਹਨੇ ਮੈਂ ਮਾੜਾ ਜਿਹਾ ਕੰਮ ਆ ਗਿਆ ਸੀਗਾ, ਕੱਪੜੇ ਤਾਂ ਮੈਂ ਪਾ ਲਏ ਸੀ ਪਹਿਲੇ।
ਚੱਲ ਕੋਈ ਨਾ, ਚੱਲ ਕੋਈ ਨਾ, ਫਿਰ ਵਗ ਜਾਓ।
ਹਾਂ, ਮੈਂ ਜਾਂਦਾ।
ਠੀਕ ਹੈ, ਲੈ ਲਿਓ ਚੰਗਾ ਡੱਬਾ ਤੇ ਫਰੂਟ ਜੇ।
ਨਾ ਨਾ, ਕੋਈ ਨਹੀਂ, ਮੈਂ ਲੈ ਲੂੰ ਸਾਰਾ ਕੁਛ।
ਬਸ ਠੀਕ ਹੈ, ਮੁੜ ਆਇਓ ਟਾਈਮ ਜੇ ਨਾਲ ਫਿਰ, ਧੀ ਦੇ ਘਰੇ ਰਹਿੰਦੇ ਤਾਂ ਹੁੰਦੇ ਨਹੀਂ ਹੈਗੇ।
ਚੰਗਾ, ਠੀਕ ਹੈ।
ਠੀਕ ਹੈ। ਤੇ ਵਿਚਾਰਾ ਕਿਵੇਂ ਗਿਆ ਹੋਣਾ, ਸਾਡੇ ਕਿਹੜਾ ਕੋਈ ਇੰਨੀ ਬਾਹਲੀ ਉਹ ਹੈਗੀ, ਤੇ ਕਿਵੇਂ ਭੇਜੇ ਨੇ ਕੱਪੜੇ ਲੀੜੇ ਉਹ ਕਰਕੇ, ਬਹੁਤ ਔਖਾ ਕੁੜੀਆਂ ਦਾ ਤਾਂ।
ਪਹਿਲਾਂ ਤਾਂ ਮਾਂ ਪਿਓ ਧੀਆਂ ਨੂੰ ਪੜ੍ਹਾਉਂਦੇ ਲਿਖਾਉਂਦੇ ਆ, ਫਿਰ ਇੰਨਾ ਪੈਸਾ ਲਾ ਕੇ ਉਹਨਾਂ ਦਾ ਵਿਆਹ ਕਰਦੇ ਆ, ਤਾਂ ਵੀ ਲੋਕਾਂ ਦਾ ਢਿੱਡ ਨਹੀਂ ਭਰਦਾ ਗਾ, ਉਹਨਾਂ ਤੋਂ ਮੰਗਦੇ ਰਹਿੰਦੇ ਆ। ਐਸੇ ਕਰਕੇ ਤਾਂ ਅੱਜ ਕੱਲ੍ਹ ਮਾਂ ਪਿਓ ਧੀਆਂ ਜੰਮਣ ਤੋਂ ਡਰਦੇ ਆ, ਅਤੇ ਜੇ ਸਹੁਰੇ ਨਾ ਮੰਗਣ ਉਹਨਾਂ ਤੋਂ ਤਾਂ ਮਾਂ ਪਿਓ ਨੂੰ ਕਿਉਂ ਡਰ ਹੋਵੇ? ਇਹ ਨਹੀਂ ਸੋਚਦੇ ਉਹਨਾਂ ਦੇ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਅਤੇ ਕਿਵੇਂ ਨਹੀਂ। ਐਸੇ ਕਰਕੇ ਤਾਂ ਅੱਜ ਕੱਲ੍ਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਹਿ ਜਾਓ। ਹੋਰ ਠੀਕ ਹੋ ਜੀ?
ਹਾਂ, ਵਧੀਆ, ਠੀਕ ਠਾਕ ਹੈ।
ਚਲੋ, ਤੇ ਹਰਸ਼ ਦੀ ਮੰਮੀ ਠੀਕ ਢਿੱਲੇ ਜਿਹੇ ਰਹੇ ਸੀ, ਹੁਣ ਠੀਕ ਨੇ?
ਹੁਣ ਠੀਕ ਨੇਗੇ,
ਚਲੋ ਸ਼ੁਕਰ ਹੈ ਪਰਮਾਤਮਾ ਦਾ।
ਦਵਾਈ ਬੂਟੀ ਤਾਂ ਉਹਨਾਂ ਦੀ ਚੱਲਦੀ ਰਹਿੰਦੀ ਹੈ।
ਉਹ ਤਾਂ ਜੀ ਖਾਣੀ ਹੈ।
ਸਤਿ ਸ਼੍ਰੀ ਅਕਾਲ ਜੀ।
ਹੋਰ ਪੁੱਤ ਠੀਕ ਹੋ?
ਵਧੀਆ, ਠੀਕ ਠਾਕ, ਤੁਸੀਂ ਠੀਕ ਹੋ ਜੀ?
ਹਾਂ ਪੁੱਤ।
ਹੋਰ ਮੰਮੀ ਹੋਰੀ ਠੀਕ ਸੀ ਜੀ?
ਹਾਂ, ਠੀਕ ਨੇ ਸਾਰੇ।
ਦਵਾਈ ਤਾਂ ਜੀ ਖਾਣੀ ਪੈਂਦੀ, ਦਵਾਈ ਤਾਂ ਮੈਂ ਵੀ ਖਾਈ ਜਾਂਦੀ ਗੋਡਿਆਂ ਦੀ।
ਬਾ ਉਹ ਉਮਰ ਹੋ ਗਈ, ਉਮਰ ਦੇ ਹਿਸਾਬ ਨਾਲ ਜਦੋਂ ਇੱਕ ਵਾਰੀ ਉਹ ਬਿਮਾਰੀ ਲੱਗ ਜੇ ਫਿਰ ਕਾਹਨੂੰ ਠੀਕ ਹੁੰਦੀ ਹੈਗੀ।
ਹਾਂਜੀ ਹਾਂਜੀ,
ਦਵਾਈ ਕਾਹਨੂੰ ਛੁੱਟਦੀ ਆ ਫਿਰ ਜੀ?
ਹਾਂ, ਹੋਰ ਪੁੱਤ ਫਸਲਬਾੜੀ ਕਿਵੇਂ ਆ?
ਹਾਂ ਉਹੀ ਤਾਂ ਗੱਲ ਹੈ।
ਠੀਕ ਠਾਕ, ਵਧੀਆ ਸਾਰੇ, ਤੁਸੀਂ ਦੱਸੋ ਜੀ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ।
ਤੁਸੀਂ ਕਦੋਂ ਆ ਗਏ ਡੈਡੀ ਜੀ? ਮੈਨੂੰ ਪਤਾ ਨਹੀਂ ਲੱਗਿਆ।
ਬਸ ਪੁੱਤ, ਮੈਨੂੰ ਬਾਹਰ ਖੁੱਲ੍ਹਾ ਪਿਆ ਸੀ, ਮੈਂ ਸਿੱਧੀ ਲੰਘਿਆ ਆ, ਮੈਨੂੰ ਕੋਈ ਦਿਖਿਆ ਨਹੀਂ। ਤੁਹਾਡੇ ਮੰਮੀ ਜੀ ਅੰਦਰ ਬੈਠੇ ਸੀਗੇ, ਫਿਰ ਸੁੱਖ ਆ ਗਿਆ।
ਹੂੰ। ਪੁੱਤ ਤੇਰਾ ਪਿਓ ਗਰਮੀ 'ਚ ਆਇਆ, ਠੰਡਾ ਲਿਆ ਦੇ।
ਹਾਂ ਮੰਮੀ ਜੀ, ਲਿਆਉਣੀ ਆ ਮੈਂ।
ਹਾਂ ਗਰਮੀ ਕਿਹੜਾ ਥੋੜ੍ਹੀ ਹੈ, ਬਹੁਤ ਗਰਮੀ ਹੈਗੀ।
ਆ ਪਤਾ ਨਹੀਂ ਪਿੱਛੋਂ ਕਿ ਪਛੇਤੀ ਜੀ ਗਰਮੀ ਪੈ ਗਈ,
ਦੇਖੋ ਅੱਧਾ ਲੰਘ ਗਿਆ ਅੱਸੂ ਤੇ ਇਹ ਨਹੀਂ ਜਾਂਦੀ ਹੈ ਗਰਮੀ, ਜਾਨ ਨਿਕਲਦੀ ਹਰਾ ਦਿਨ।
ਜ਼ਿਆਦਾ ਗਰਮੀ ਪੈ ਰਹੀ ਹੈ 2-3 ਦਿਨਾਂ ਦੀ।
ਹੋਰ ਬਾਹਲੀ ਔਖਾ ਝੱਲਣਾ ਜਾਣੀ ਦੀ।
ਸਹੀ ਗੱਲ ਹੈ ਜੀ, ਗਰਮੀ ਬਹੁਤ ਜ਼ਿਆਦਾ ਹੈ ਜੀ।
ਪਰ ਮੈਨੂੰ ਤਾਂ ਐ ਹੁੰਦਾ ਮੇਰੇ ਵੱਡੀ ਉਮਰ ਹੋ ਗਈ ਤਾਂ ਲੱਗਦੀ ਹੈ, ਪਰ ਜਵਾਕ ਵੀ ਕਹੀ ਜਾਂਦੇ ਨੇ ਗਰਮੀ ਬਹੁਤ ਹੈ।
ਨਹੀਂ, ਗਰਮੀ ਤਾਂ ਹੁਣ ਸਾਰਿਆਂ ਨੂੰ ਲੱਗਦੀ ਹੈ, ਕੋਈ ਛੋਟਾ ਕੋਈ ਵੱਡਾ ਹੈ ਹੀ, ਗਰਮੀ ਪਈ ਜ਼ਿਆਦਾ ਰਹੀ ਹੈ।
ਹਾਂਜੀ
ਲੈ ਠੰਡਾ ਤਾਂ ਆਪੇ ਪੁੱਛਣਾ ਸੀਗਾ, ਮੇਰਾ ਪਿਓ ਇੰਨਾ ਸਮਾਨ ਜਾ ਲੈ ਆਇਆ, ਜੇ ਆਹੀ ਸਮਾਨ ਨਾ ਲੈ ਕੇ ਆਉਂਦਾ ਤਾਂ ਇਹਨਾਂ ਨੇ ਪਾਣੀ ਵੀ ਨਹੀਂ ਪੁੱਛਣਾ ਸੀ ਵਿਚਾਰਿਆਂ ਨੂੰ। ਇਹਨਾਂ ਨੂੰ ਤਾਂ ਲਾਲਚ ਹੀ ਲੈ ਕੇ ਬੈਠ ਗਿਆ।
ਇੱਕ ਤਾਂ ਨਾ ਬੇਮੌਸਮੀ ਜਿਹੀ ਬਰਸਾਤ ਹੋਈ ਜਾਂਦੀ ਹੈ।
ਹਾਂ, ਸਹੀ ਗੱਲ ਹੈ ਜੀ। ਪਾਣੀ ਪੀਓ।
ਲੈ ਹੁਣ ਕੋਈ ਟਾਈਮ ਹੈ ਮੀਂਹ ਦਾ?
ਹਾਂਜੀ ਹਾਂਜੀ।
ਜਦੋਂ ਤਾਂ ਪਾਉਣ ਦਾ ਟਾਈਮ ਸੀ ਉਦੋਂ ਤਾਂ ਪਾਇਆ ਨਹੀਂ ਹੈਗਾ।
ਨਾ, ਸਹੀ ਗੱਲ ਹੈ ਜੀ।
ਬਸ ਜੀ ਬੇਮੌਸਮਾ ਪਾਉਂਦਾ ਹੁਣ, ਤਾਂ ਹੀ ਤਾਂ ਫਸਲਾਂ ਦਾ ਕਦੇ ਤਾਂ ਜਮੀ ਰੋੜ ਦਿੰਦਾ ਜਾਂ ਫਿਰ ਬਸ ਬੇਬੱਤੀਆਂ ਕਰ ਦਿੰਦਾ।
ਸਾਰੇ ਮੌਸਮ ਹੀ ਬਦਲੀ ਜਾਂਦੇ ਜੀ। ਹੁਣ ਦੇਖੋ ਕੋਈ ਗਰਮੀ ਦਾ ਟਾਈਮ ਹੈ,
ਹਾਂਜੀ, ਸਹੀ ਗੱਲ ਹੈ।
ਬਰਸਾਤਾਂ ਦਾ ਟਾਈਮ ਹੈ, ਸਾਉਣ ਦਾ ਮਹੀਨਾ ਤਾਂ ਸਾਰਾ ਸੁੱਕਾ ਲੰਘ ਗਿਆ, ਹੁਣ ਆ ਕੇ ਮੀਂਹ ਪਾਉਣ ਲੱਗ ਗਿਆ।
ਹਾਂਜੀ,
ਸਹੀ ਗੱਲ ਹੈ ਜੀ।
ਤੇ ਫਿਰ ਫਸਲਾਂ ਦਾ ਵੀ ਤਾਂ ਹੀ ਤਾਂ ਬੁਰਾ ਹਾਲ ਹੋ ਜਾਂਦੀ। ਨਰਮਾ ਦੋ ਦੋ ਤਿੰਨ ਤਿੰਨ ਵਾਰੀ ਬੀਜਿਆ ਜਾਂਦਾ, ਕਰੰਟ ਕਰ ਦਿੰਦਾ ਜਦੋਂ ਟਾਈਮ ਤੇ ਮੀਂਹ ਨਹੀਂ ਪਾਉਂਦਾ, ਬੇਟਾਈਮਾ ਮੀਂਹ ਹੈ, ਰੱਬ ਵੀ ਪਤਾ ਨਹੀਂ ਕਿਹੋ ਜਿਹਾ ਬਣ ਗਿਆ।
ਨਰਮੇ ਤਾਂ ਤਾਂਹੀ ਹੁਣੋਂ ਹਟ ਗਏ, ਪਹਿਲਾਂ ਸਾਡੇ ਵੇਲੇ ਇੰਨੇ ਇੰਨੇ ਨਰਮੇ ਹੁੰਦੇ, ਸਾਰਾ ਮਜ਼ਦੂਰਾਂ ਦਾ ਕੰਮ ਚੱਲਦਾ ਸੀ, ਸਾਰਾ ਕੰਮ ਚੱਲਦਾ।
ਨਾ, ਸਹੀ ਗੱਲ ਹੈ। ਹਾਂਜੀ ਹਾਂਜੀ, ਉਹ ਤਾਂ ਹੈ।
ਤੇ ਹੁਣ ਆਹ ਇਕੱਲੀ ਜੀਰੀ ਰਹਿ ਗਈ ਤੇ ਲੋਕ 10 ਦਿਨਾਂ 'ਚ ਵੱਢ ਕੇ ਵਿਚਾਰੇ, ਨਾ ਕੋਈ ਮਜ਼ਦੂਰਾਂ ਦੇ ਪੱਲੇ ਕੁਛ ਪੈਂਦਾ, ਨਾ ਜੱਟਾਂ ਦੇ ਕੁਛ ਪੱਲੇ ਪੈਂਦਾ। ਪਾਣੀ ਦਾ ਉੱਤੋਂ ਹੋਰ ਬਰਬਾਦੀ ਕਰੀ ਜਾਂਦੇ ਆਪਾਂ।
ਹਾਂਜੀ, ਪਹਿਲਾਂ ਇੰਨੇ ਇੰਨੇ ਚੋਣੀਆਂ ਲੈ ਕੇ ਜਾਂਦੇ ਜੀ ਨਾਲ, ਫੇਰ ਕਿਤੇ ਨਰਮਾ ਸਾਂਭਦਾ, ਇੰਨਾ ਨਰਮਾ ਹੁੰਦਾ ਸੀ ਬਹੁਤ ਜ਼ਿਆਦਾ।
ਹੂੰ। ਹਾਂ, ਬਹੁਤ।
ਤੁਹਾਡਾ ਮੈਂ ਇੰਨੇ ਵਾਰ ਫੋਨ ਲਾਇਆ ਡੈਡੀ ਜੀ, ਗੱਲ ਦੱਸੋ, ਤੁਹਾਡਾ ਫੋਨ ਕਿਉਂ ਨੀ ਲੱਗ ਰਿਹਾ ਅੱਜ? ਫੋਨ ਬੰਦ ਬੋਲੀ ਜਾਂਦਾ ਤੁਹਾਡਾ।
ਮੇਰਾ ਪੁੱਤ, ਉਹ ਮੇਰਾ ਫੋਨ ਪੁੱਤ ਪਤਾ ਕੀ ਹੋਇਆ, ਉਹ ਪੁਰਾਣਾ ਬਹੁਤ ਹੋ ਗਿਆ ਸੀਗਾ।
ਹਾਂ।
ਉਹ ਕੀ ਉਹਨੂੰ ਕਹਿੰਦੇ ਹੁੰਦੇ ਨੇ, ਉਹ ਹੈਂਗ ਹੋਣ ਲੱਗ ਗਿਆ।
ਪੁਰਾਣਾ ਤਾਂ ਕਦੋਂ ਆ ਜਿਹੜੀ ਆ ਤਿੰਨ ਦੋ ਤਿੰਨ ਮਹੀਨੇ ਲੱਤੇ ਨੂੰ ਆਰਡਰ ਸਾਰੇ। ਮੈਨੂੰ ਨਾਲ ਤਾਂ ਹੈਗਾ ਜਦੋਂ ਫੋਨ ਲੈਤਾ ਤੁਸੀਂ ਨੇ।
ਉਹ ਨਹੀਂ ਪੁੱਤ, ਪਤਾ ਕੀ ਹੁੰਦਾ ਨਾ, ਇਹ ਅੱਜ ਕੱਲ੍ਹ ਚੀਜ਼ਾਂ ਇੱਦਾਂ ਦੀਆਂ ਆਉਂਦੀਆਂ ਨੇ, 3 ਮਹੀਨੇ ਤੱਕ ਹੀ, ਐ ਨਹੀਂ ਪਤਾ 10 ਦਿਨਾਂ 'ਚ ਹੀ ਉਹ ਖਰਾਬ ਹੋ ਜੇ। ਉਹ ਤਾਂ ਮੈਂ ਦੁਕਾਨ 'ਤੇ ਲੈ ਗਿਆ, ਦੁਕਾਨ ਵਾਲਾ ਕਹਿੰਦਾ ਜੀ ਤੁਸੀਂ ਇਹਨੂੰ ਵੇਚ ਦਿਓ ਵੀ। ਮੁੜ ਕੇ ਮੈਂ ਕਿਹਾ ਚੱਲ ਝੋਨਾ ਆਉਂਦਾ ਮੂਹਰੇ ਨਵਾਂ ਲੈ ਲਾਂਗੇ, ਫਿਰ ਮੈਂ ਉਹ ਵੇਚਤਾ ਪੁੱਤ।
ਅੱਛਾ, ਵੇਚਤਾ ਸੀ।
ਹਾਂ, ਲੈ ਪੁੱਤ ਆਪਣਾ ਨਾ ਆਹ ਆਪਣਾ ਤੁਸੀਂ ਇਹ ਸਾਂਭ ਲਓ ਜੀ, ਇਹ 'ਚ ਕੱਪੜੇ ਆ ਤੁਹਾਡੇ ਸਾਰਿਆਂ ਦੇ ਦਿੱਤੇ, ਤੇ ਨਾਲੇ ਇੱਕ ਆਹ ਮੈਂ ਲਿਆ ਸੀਗਾ ਗਿਫਟ ਆਪਣੇ ਵਾਸਤੇ।
ਅੱਛਾ ਜੀ।
ਆਹ ਗਿਫਟ ਤੁਸੀਂ ਰੱਖੋ ਡੈਡੀ ਜੀ, ਮੈਂ ਵੀ ਇੱਕ ਗਿਫਟ ਲਿਆਇਆ ਤੁਹਾਡੇ ਖਾਤਰ, ਤੁਹਾਨੂੰ ਵੀ ਗਿਫਟ ਦੇ।
ਉਹ ਨਹੀਂ ਨਹੀਂ ਪੁੱਤ, ਤੁਸੀਂ ਰੱਖੋ।
ਨਹੀਂ ਨਹੀਂ, ਤੁਸੀਂ ਆਹ ਰੱਖੋ। ਆਹ ਲਓ ਜੀ, ਤੁਹਾਡੇ ਖਾਤਰ ਵੀ ਗਿਫਟ ਲੈ ਕੇ ਆਇਆ ਇੱਕ।
ਇਹ ਕੀ ਹੈ ਪੁੱਤ?
ਆਹ ਲਓ ਜੀ।
ਇਹ ਕੀ ਚੀਜ਼ ਹੈ?
ਆਹ ਫੋਨ ਆ ਜੀ ਨਵਾਂ।
ਉਹ ਪੁੱਤ ਮੈਂ ਕੀ ਕਰਨਾ ਫੋਨ, ਆਪਾਂ ਲਿਆਵਾਂਗੇ ਕੋਈ ਨਹੀਂ।
ਨਾ ਨਾ ਯਾਰ, ਜ਼ਰੂਰੀ ਨਹੀਂਗਾ ਵੀ ਧੀ ਵਾਲੀ ਗਿਫਟ ਦੇਣ ਸਾਰੀ ਜ਼ਿੰਦਗੀ, ਮੁੰਡੇ ਵਾਲੀ ਗਿਫਟ ਦਿੰਦੇ ਹੁੰਦੇ ਆ।
ਲੈ ਦੇਖ ਲਾ, ਧੀ ਵਾਲੇ ਹੀ ਦਿੰਦੇ ਹੁੰਦੇ ਨੇਗੇ।
ਬੇਬੇ ਤੂੰ ਚੁੱਪ ਕਰ ਜਾ, ਬਹਿ ਜਾ, ਮੈਨੂੰ ਸਾਰਾ ਪਤਾ, ਸ਼ਰਮ ਕਰ ਮਾੜੀ ਮੋਟੀ। ਹੁਣ ਤੂੰ ਮੇਰੀ ਮਾਂ ਆ ਗਈ, ਮੈਂ ਕਹਿੰਦਾ ਵੀ ਨੀ ਚੰਗਾ ਲੱਗਦਾ ਤੈਨੂੰ। ਹੁਣ ਤਾਂ ਵਿਚਾਰੇ ਵਿਆਹ ਕਰਕੇ ਹਟੇ ਨੇਗੇ, ਇੰਨਾ ਖਰਚਾ ਕਰਕੇ ਹਟੇ ਨੇ, ਉੱਤੋਂ ਤੂੰ ਹੁਣ ਫੇਰ ਇਹਨਾਂ ਨੂੰ ਟੂਮਾ ਨੂੰ ਕਹਿਤਾ ਵੀ ਟੂਮਾ ਲੈ ਕੇ ਦੋ, ਇੰਨਾ ਕੁ ਸਰਗੀ ਚ ਦਾ ਸਮਾਨ ਦੋ, ਫਲਾਨਾ ਧਮਕਾ, ਸੌ ਸੌ ਚੀਜ਼ਾਂ ਗਿਣਾਤੀ ਇਹਨਾਂ ਨੂੰ। ਉੱਤੋਂ ਮੰਮੀ ਦੀ ਦਵਾਈ ਚੱਲਦੀ, ਉਹ ਬਿਮਾਰ ਆ, ਤੁਹਾਨੂੰ ਮਾੜੀ ਮੋਟੀ ਸ਼ਰਮ ਹੋਣੀ ਚਾਹੀਦੀ ਸੀ ਮੰਮੀ, ਵੀ ਇੰਨਾ ਖਰਚਾ ਕਿੱਥੋਂ ਲਿਆਉਣਗੇ ਵਿਚਾਰੇ, ਇੰਨਾ ਕਿੰਨਾ ਕਿ ਇਹਨਾਂ ਦਾ ਬਿਜ਼ਨਸ ਨੇਗੇ।
ਚੱਲ ਪੁੱਤ,
ਤੈਨੂੰ ਪਤਾ ਇਹਨਾਂ ਨੇ ਕਿੰਨਾ ਕਿਵੇਂ ਲਿਆਂਦਾ ਸਮਾਨ ਸਾਰਾ, ਫੋਨ ਵੇਚ ਕੇ ਪਤਾ ਨਹੀਂ ਹੋਰ ਕਿੱਥੋਂ ਰੁਪਈਏ ਰੁਪਈਏ ਕਰਕੇ ਟੂਮਾ ਲੈ ਕੇ ਆਏ ਨੇ ਵਿਚਾਰੇ, ਵੀ ਕੀ ਹੱਲ ਕੀਤਾ ਉਹਨਾਂ ਨੇ ਕੀ।
ਚੱਲ ਪੁੱਤ, ਮੈਨੂੰ ਮਾਫ ਕਰ ਦੇ, ਤੁਸੀਂ ਵੀ ਮਾਫ ਕਰ ਦਿਓ ਜੀ ਮੈਨੂੰ।
ਨਹੀਂ ਨਹੀਂ, ਕੋਈ ਨਾ, ਨਹੀਂ ਵਾਧੂ ਕੋਈ ਮਾਫੀ ਨਹੀਂ ਮੰਗਣੀ, ਕੋਈ ਗੱਲ ਨਹੀਂ। ਫਿਰ ਕੀ ਹੋਇਆ, ਆਪਣੀ ਧੀ ਵਾਸਤੇ ਸਾਰੀ ਕਰਦੇ ਹੈਗੇ, ਕੋਈ ਗੱਲ ਨਹੀਂ ਹੈਗੀ।
ਆਪਾਂ ਨੂੰ ਸਭ ਕੁਝ ਦਿੱਤਾ ਹੋਇਆ ਵੇ ਰੱਬ ਨੇ, ਜ਼ਮੀਨ ਜਾਇਦਾਦ ਘਰ ਕੋਠੀ।
ਪੁੱਤ, ਸਭ ਕੁਝ ਦਿੱਤਾ ਹੈ। ਮੈਂ ਤਾਂ ਹੀ ਤਾਂ ਕਹਿਤਾ, ਲੋਕ ਐਂ ਕਹਿਣਗੇ, ਦੇਖ ਲਾ ਪੁੱਤ ਤਾਂ ਨੰਗ ਘਰੇ ਵਿਆਹਿਆ, ਕੁਛ ਨਹੀਂ ਆਇਆ ਬਹੂ ਦੇ ਪੇਕਿਆਂ ਤੋਂ, ਕੁੜੀ ਦੇ ਪੇਕਿਆਂ ਤੋਂ।
ਲੋਕਾਂ ਦਾ ਕੀ ਹੈ, ਲੋਕਾਂ ਦਾ ਮੂੰਹ ਫੜ ਲਈਦਾ ਹੈਗਾ।
ਮੈਂ ਤਾਂ ਇਸ ਗੱਲ ਦੀ ਮਾਰੀ ਨੇ ਕਹਿਤਾ ਪੁੱਤ, ਮੈਂ ਮੰਨਦੀ ਹਾਂ ਗਲਤੀ ਜੀ, ਮੈਨੂੰ ਮਾਫ ਕਰ ਦਿਓ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਕੋਈ ਗਲਤੀ ਮੰਨਦੇ ਹੋ ਲਓ, ਕੋਈ ਨਹੀਂ।
ਨਾਲੇ ਜਿਹਨੇ ਧੀ ਦਿੱਤੀ ਉਹਨੇ ਪਿੱਛੇ ਰਹਿ ਕੀ ਗਿਆ।
ਸਹੀ ਗੱਲ ਹੈ ਪੁੱਤ, ਮੇਰੇ ਤਾਂ ਦਿਮਾਗ ਤੇ ਪੜਦਾ ਪੈ ਗਿਆ, ਲੋਕਾਂ ਦੀਆਂ ਗੱਲਾਂ ਤੇ ਜ਼ਿਆਦਾ ਅਸਰ ਕਰਦੀਆਂ, ਆਪਦਾ ਦਿਮਾਗ ਨੂੰ ਪਤਾ ਨਹੀਂ ਕੀ ਹੋਇਆ।
ਲੋਕਾਂ ਦਾ ਸਵਾਦ ਲੈਣਾ ਕੰਮ ਹੁੰਦਾ ਗਾ, ਸਵਾਦ ਲੈਂਦੇ ਲੋਕ ਤਾਂ ਵੀ ਕੀ ਆਇਆ ਕੀ ਨਹੀਂ ਲੈ ਕੇ ਆਏ ਇਹਨਾਂ ਦਾ।
ਸਹੀ ਗੱਲ ਹੈ।
ਚੱਲ ਪੁੱਤ, ਕੋਈ ਨਹੀਂ, ਰੱਖੋ ਤੁਸੀਂ, ਕੋਈ ਗੱਲ ਨਹੀਂ, ਧੀ ਵਾਲੇ ਨਹੀਂ ਚੀਜ਼ ਰੱਖਦੇ ਹੁੰਦੇ।
ਨਾ ਨਾ ਜੀ ਤੁਸੀਂ ਨਹੀਂ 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 ਜੀ ਨਹੀਂ ਆ ਤੁਸੀਂ ਰੱਖੋ ਜੀ।
ਨਹੀਂ ਜੀ ਨਹੀਂ, ਠੀਕ ਹੈ ਮੇਰੇ ਪੁੱਤ ਦੀ
ਨਹੀਂ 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 ਨਹੀਂ,
ਨਾ ਨਾ ਜੀ, ਕੁਛ ਨਹੀਂ ਰੱਖਣਾ ਜੀ,
ਗੱਲ, ਨਹੀਂ ਜੀ।
ਸਾਡੇ ਕੋਈ ਨਹੀਂ।
ਬਸ ਜੀ ਆ ਗਿਆ, ਸਾਰਾ ਕੁਝ ਆ ਗਿਆ।
ਕੱਲੇ ਆਏ ਥੋੜੇ ਧੀ ਵਾਲੀ ਦਿੰਦੇ ਨੇ ਸਾਰੀ ਜ਼ਿੰਦਗੀ,
ਤੁਸੀਂ ਆ ਗਏ ਨਾ, ਸਾਰਾ ਕੁਝ ਆ ਗਿਆ।
ਮੁੰਡੇ ਵਾਲੇ ਵੀ ਉਲਟ ਦੇ ਸਕਦੇ ਨੇ। ਤੁਸੀਂ ਆ ਗਏ ਇੰਨੀ ਬਹੁਤ ਆ ਗਿਆ,
ਹਾਂਜੀ।
ਸਾਡੀ ਬੇਬੇ ਨੂੰ ਪਤਾ ਲੱਗ ਗਿਆ।
ਚਲੋ।
ਚਲੋ ਬੈਠੋ ਡੈਡੀ ਜੀ, ਮੈਂ ਚਾਹ ਲੈ ਕੇ ਆਉਂਦੀ ਹਾਂ।
ਨਾ ਨਾ ਪੁੱਤ, ਮੈਂ ਜਾਣਾ, ਮੈਨੂੰ ਕੰਮ ਸੀਗਾ ਜ਼ਰੂਰੀ ਥੋੜਾ, ਵੋਟਾਂ ਕਰਕੇ ਨਾ ਉੱਥੇ ਕਿਸੇ ਨਾਲ ਜਾਣਾ ਸੀਗਾ ਮੈਂ।
ਪਾ ਦੇ ਪੁੱਤ ਵਿੱਚ ਹੀ ਪਾ ਦੇ।
ਚਲੋ ਠੀਕ ਹੈ ਜੀ।
ਆ ਲਓ ਜੀ।
ਅੱਛਾ ਜੀ।
ਨਹੀਂ ਨਹੀਂ,
ਨਾ ਨਾ ਜੀ, ਹੁਣ ਜ਼ਮਾਨਾ ਬਦਲ ਗਿਆ ਜੀ, ਹੁਣ ਮੁੰਡੇ ਵਾਲੇ ਵੀ ਉਲਟ ਦੇ ਨੇ ਜੀ।
ਨਹੀਂ ਜੀ, ਲੈ ਕੇ ਜਾਓ।
ਮੈਨੂੰ ਮਾਫ ਕਰ ਦਿਓ।
ਨਾ ਨਾ ਜੀ, ਆ ਲੈ ਕੇ ਜਾਓ ਜੀ।
ਸਾਡੀਆਂ ਅੱਖਾਂ ਖੁੱਲ ਗਈਆਂ ਜੀ ਹੁਣ।
ਚੰਗਾ ਜੀ,
ਚੰਗਾ।
ਠੀਕ ਹੈ। ਸ਼ੁਕਰ ਆ ਬੇਬੇ ਤੈਨੂੰ ਮੌਕੇ ਤੇ ਅਕਲ ਆ ਗਈ।
ਸਹੀ ਗੱਲ ਹੈ ਪੁੱਤ, ਮੈਨੂੰ ਤਾਂ ਲੋਕ ਹੀ ਬਾਹਲਾ ਕੁਝ ਭਖਾਉਂਦੇ ਨੇ, ਤੇਰੀ ਨੂੰਹ ਦੇ ਆਇਆ ਨਹੀਂ ਕੁਛ ਪੇਕਿਆਂ ਤੋਂ, ਤੇ ਮੈਨੂੰ ਆਇਆ ਹੁੰਦਾ ਵੀ ਹਾਂ ਵੀ ਮੇਰੀ ਨੂੰਹ ਦੇ ਤਾਂ ਆਇਆ ਨਹੀਂ ਹੈਗਾ, ਤੇ ਮੈਂ ਉਹਨਾਂ ਦੇ ਕਮਲੀ ਮਗਰ ਲੱਗ ਜਾਂਦੀ ਨਾਲੇ ਤਾਂ ਨਾਲੇ ਤਾਂ
ਉਹ ਬੇਬੇ ਲੋਕਾਂ ਦੇ ਪਿੱਛੇ ਹੀ ਲੱਗੀਦਾ ਹੁੰਦਾ, ਹੁਣ ਖੁਦ ਸੋਚ ਕੇ ਦੇਖ ਵਿਚਾਰੇ ਉਹ ਕਿੱਥੋਂ ਲੈ ਕੇ ਆਏ, ਕੀ ਹੱਲ ਕਰਿਆ ਉਹਨੇ, ਫੋਨ ਵੇਚ ਕੇ ਲੈ ਕੇ ਆਏ ਸੀ ਪਤਾ ਉਹ।
ਉਹੀ ਤਾਂ ਹੈ, ਤੇ ਨਾਲੇ ਹਰਸ਼ ਦਾ ਮਨ ਦੁਖੀ ਕਰਦੀ ਆ ਮੈਂ ਉਹਨੂੰ ਜਦੋਂ ਬੋਲਦੀ ਆਂਗੀ।
ਉਹਨਾਂ ਦਾ ਪਹਿਲਾਂ ਹੀ ਬਾਲ ਬਾਲ ਕਜਾਈ ਹੋਇਆ ਪਿਆ, ਪਹਿਲਾਂ ਇੰਨੇ ਸੱਤ ਅੱਠ ਕੁੜੀਆਂ ਦਾ ਵਿਆਹ ਕਰਕੇ ਹਟੇ ਆ।
ਪਤਾ ਹੀ ਹੈ ਪੁੱਤ, ਬਸ ਚੱਲ ਠੀਕ ਹੈ ਪੁੱਤ, ਗਾਹਾਂ ਨੂੰ ਮੈਂ ਇਹੋ ਜਿਹੀ ਗਲਤੀ ਨਹੀਂ ਕਰਦੀ, ਤੇ ਆਹ ਮੈਨੂੰ ਮਾਫ ਕਰ ਦੇ।
ਨਾ ਚੱਲ ਸ਼ੁਕਰ ਆ ਬੇਬੇ ਤੈਨੂੰ ਅਕਲ ਤਾਂ ਆਈ।
ਹਾਂ, ਅਕਲ ਆ ਗਈ।
ਹਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣਾ ਇਹ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ ਕਿ ਪੁੱਤ ਵਾਲਿਆਂ ਨੂੰ ਧੀ ਵਾਲਿਆਂ ਤੋਂ ਜ਼ਿਆਦਾ ਮੰਗਣਾ ਨਹੀਂ ਚਾਹੀਦਾ। ਜਿਹਨੇ ਧੀ ਦੇਤੀ ਉਹਨੇ ਪਿੱਛੇ ਰੱਖਿਆ ਹੀ ਕੀ ਹੈ। ਅਤੇ ਆਪਣੀਆਂ ਹੋਰ ਸੋਹਣੀਆਂ ਸੋਹਣੀਆਂ ਵੀਡੀਓ ਵੇਖਣ ਲਈ Pendu Roohan ਆਪਣਾ ਪਰਿਵਾਰ ਚੈਨਲ ਨੂੰ ਕਰੋ ਸਬਸਕ੍ਰਾਈਬ ਜੀ ਅਤੇ ਲਾਈਕ, ਕਮੈਂਟ ਐਂਡ ਸ਼ੇਅਰ ਵੱਧ ਤੋਂ ਵੱਧ ਕਰਨਾ ਜੀ। ਧੰਨਵਾਦ।
ਅੱਛਾ।